ਪਰ ਮਿੰਟੂ ਜੀ, ਇੱਕ ਚਲੋ ਬਿਆਨ ਹੋਰ ਵੀ ਚਰਚਾ ਦੇ ਵਿੱਚ ਹੈ, ਹੁਕਮ ਕਹਿ ਲਈਏ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਹੁਕਮ ਹੁੰਦੇ ਨੇ, ਜਾਂ ਕੁਲਦੀਪ ਸਿੰਘ ਜੀ ਨੇ ਜਿਹੜੀ ਗੱਲ ਕਹੀ ਜਥੇਦਾਰ ਸਾਹਿਬ ਨੇ, ਉਹ ਜਸਵੀਰ ਜੱਸੀ ਦੇ ਕੀਰਤਨ ਗਾਉਣ ਤੋਂ ਹੈ। ਉਹ ਕਹਿੰਦੇ ਨੇ ਕਿ ਕੋਈ ਜਿਹੜਾ ਪੂਰਨ ਸਿੱਖ ਨਹੀਂ ਹੈ ਉਹ ਕੀਰਤਨ ਨਹੀਂ ਕਰ ਸਕਦਾ।
ਸਰ, ਤਾਂ ਫਿਲਹਾਲ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਜੱਸੀ ਬਾਰੇ, ਜਸਵੀਰ ਜੱਸੀ ਬਾਰੇ ਕਿ ਕੀਰਤਨ ਕੀਤਾ ਤੇ ਉਹਦੇ ਤੇ ਜਿਹੜੇ ਸਿੰਘ ਸਾਹਿਬ ਹੈ Giani Kuldeep Singh Gargajj ਜੀ, ਕਿ ਉਹਨਾਂ ਨੇ ਇਸ ਨੂੰ ਗਲਤ ਕਰਾਰ ਦਿੱਤਾ ਹੈ।
ਹੂੰ। ਜੀ। ਹੂੰ।
ਦੇਖੋ, ਮੈਂ ਧਾਰਮਿਕ ਮਾਮਲਿਆਂ ਦਾ ਇੰਨਾ ਗਿਆਤਾ ਨਹੀਂ ਹੈਗਾ ਕਿ ਇਹਦੇ ਵਿੱਚ ਕੀ ਪਰੰਪਰਾ ਹੈ, ਕੀ ਇਹਦੇ ਵਿੱਚ ਸਿਧਾਂਤਕ ਤੌਰ ਤੇ ਬਈ ਮਾਮਲਾ ਬਣਦਾ ਹੈ। ਚਲੋ ਸਿੰਘ ਸਾਹਿਬ ਦਾ ਬਿਆਨ ਆਇਆ, ਠੀਕ ਹੈ, ਸਾਡੇ ਵਾਸਤੇ ਮਹੱਤਵਪੂਰਨ ਹੋ ਜਾਂਦਾ।
ਹੂੰ।
ਪਰ ਮੈਨੂੰ ਯਾਦ ਆ ਇੱਕ ਨਾ ਭਾਈ ਚਮਨ ਲਾਲ ਜੀ ਹੁੰਦੇ ਸਨ, ਬਾਅਦ ਦੇ ਵਿੱਚ ਤੇ ਉਹ ਕੇਸਾਧਾਰੀ ਬਣ ਗਏ ਸੀਗੇ ਸ਼ਾਇਦ।
ਜੀ।
ਮੈਂ ਖੁਦ ਉਦੋਂ ਮਤਲਬ ਕਿ ਸੇਵਾ ਕਰਦਾ ਹੁੰਦਾ ਸੀਗਾ ਜਦੋਂ ਉਹਨਾਂ ਦੇ ਸ਼ਬਦ ਆਉਂਦੇ ਹੁੰਦੇ ਸੀ।
ਹੂੰ।
ਉਸ ਵੇਲੇ ਉਹ ਮਤਲਬ ਕਿ ਕੇਸਾਧਾਰੀ ਨਹੀਂ ਸੀਗੇ ਤੇ ਉਹਨਾਂ ਦੀਆਂ ਬਕਾਇਦਾ ਸ਼ਾਇਦ ਕੈਸਟਾਂ ਵੀ, ਆਡੀਓ ਕੈਸਟਾਂ ਵੀ ਆਉਂਦੀਆਂ ਹੁੰਦੀਆਂ ਸੀ ਉਦੋਂ, ਜਿੰਨਾ ਕੋ ਮੈਨੂੰ ਯਾਦ ਹੈ ਭਾਈ ਚਮਨ ਲਾਲ ਹੁੰਦੇ ਸਨ।
ਜੀ। ਹੂੰ। ਕੀਰਤਨ।
ਹੁਣ ਆਪਣੀ ਆਡੀਅੰਸ ਦੇ ਵਿੱਚੋਂ ਸ਼ਾਇਦ ਕੁਝ ਨੂੰ ਯਾਦ ਹੋਵੇਗਾ ਸਰ, ਸ਼ਾਇਦ ਕੁਝ ਯਾਦ ਆ ਜਾਵੇ।
ਜੀ ਜੀ।
ਤਾਂ ਮਤਲਬ ਕਿ ਉਦੋਂ ਇਸ ਤਰ੍ਹਾਂ ਦਾ ਕੋਈ ਵਿਵਾਦ ਮੈਂ ਨਹੀਂ ਦੇਖਿਆ।
ਹੂੰ।
ਹਾਲਾਂਕਿ ਬਾਅਦ ਦੇ ਵਿੱਚ ਉਹ ਸਿੰਘ ਸੱਜ ਗਏ ਸਨ, ਸਿੰਘ ਸੱਜ ਗਏ ਸਨ।
ਜੀ ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਇਹ ਦੇਖਣ ਯੋਗ ਗੱਲ ਹੈ ਕਿ ਪਹਿਲਾਂ ਇਸ ਤਰ੍ਹਾਂ ਹੋਇਆ, ਹੁਣ ਇਹ ਕਹਿ ਰਹੇ ਨੇ ਗਲਤ ਆ।
ਹੂੰ।
ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਜਸਬੀਰ ਜੱਸੀ ਨੇ ਬਕਾਇਦਾ ਦਸਤਾਰ ਤਾਂ ਸਜਾਈ ਆ, ਦਸਤਾਰ ਤਾਂ ਸਜਾਈ ਆ।
ਦਸਤਾਰ ਤਾਂ ਸਜਾਈ ਹੋਈ ਹੈ ਜੀ। ਹੂੰ।
ਤਾਂ ਇਹ ਤਾਂ ਹੁਣ ਧਾਰਮਿਕ ਮਾਹਰ ਹੀ ਕੋਈ ਤੁਹਾਨੂੰ ਧਾਰਮਿਕ ਜਿਹੜਾ ਸਿੱਖ ਸਿਧਾਂਤਾਂ ਦਾ ਬੁਨਿਆਦੀ ਤੌਰ ਤੇ ਜਾਣਕਾਰ ਉਹ ਹੀ ਦੱਸ ਸਕਦਾ। ਪਰ ਮੈਂ ਇਸ ਤਰ੍ਹਾਂ ਦੀ ਇੱਕ ਮਿਸਾਲ ਉਸ ਟਾਈਮ ਜ਼ਰੂਰ ਦੇਖਦਾ ਰਿਹਾ ਵਾਂ।
ਜੀ ਜੀ। ਹੂੰ। ਜੀ। ਇੱਕ ਮਿੱਤਰ ਦੱਸ ਰਹੇ ਨੇ ਇੱਥੇ, ਤੇਗ ਜੀ, ਇਹ ਕਹਿ ਰਹੇ ਨੇ ਕਿ ਭਾਈ ਚਮਨਪ੍ਰੀਤ ਬਣ ਗਏ ਨੇ ਹੁਣ, ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ।
ਅੱਛਾ ਜੀ, ਵੈਰੀ ਗੁੱਡ। ਹਾਂ ਜੀ, ਪਹਿਲਾਂ ਹੁੰਦੇ ਸਨ ਭਾਈ ਚਮਨ ਲਾਲ ਹੁੰਦੇ ਸਨ, ਹੰਸਰਾਜ ਹੰਸਾ, ਹਾਂ ਜੀ, ਇਹਨਾਂ ਦਾ ਵੀ ਜ਼ਿਕਰ ਆਇਆ। ਆਹ ਇਹ ਤਾਂ ਕਈ ਵਾਰੀ ਹੋਇਆ, ਪਰ ਇਹ ਪਹਿਲਾ ਮੌਕਾ ਹੈ ਕਿ ਜਦੋਂ ਕੰਟਰੋਵਰਸੀ ਇੰਨੇ ਵੱਡੇ ਪੱਧਰ ਤੇ ਹੋਈ ਹੈ ਤੇ ਸਿੰਘ ਸਾਹਿਬ ਦਾ ਇਹਦੇ ਚ ਬਿਆਨ ਆ ਗਿਆ।
ਹੂੰ। ਹੂੰ।
ਤਾਂ ਫਿਰ ਜਦੋਂ ਕਹਿ ਲਓ ਕਿ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦਾ ਬਿਆਨ ਆ ਗਿਆ ਤਾਂ ਫਿਰ ਦੇਖਣਾ ਪਵੇਗਾ।
ਕਿੰਤੂ ਪਰੰਤੂ ਤੇ ਬਹੁਤਾ ਹੁੰਦਾ ਨਹੀਂ, ਪਰ ਇੱਕ ਖੁਸ਼ ਢਿੱਲੋਂ ਬਾਈ ਜੀ ਦੱਸ ਰਹੇ ਨੇ, ਕਹਿੰਦੇ ਕਿ ਬਾਈ ਜੀ ਜਿਹੜੇ ਸਿੰਧੀ ਪਾਕਿਸਤਾਨ ਵਿੱਚ ਰਹਿੰਦੇ ਬਾਬੇ ਨਾਨਕ ਦੇ ਪੈਰੋਕਾਰ ਹੈ, ਉਹ ਰੁਮਾਲ ਬੰਨ੍ਹ ਕੇ ਕੀਰਤਨ ਕਰਦੇ ਗੁਰੂ ਘਰਾਂ ਦੇ ਵਿੱਚ।
ਰੁਮਾਲ ਬੰਨ੍ਹ ਕੇ, ਹਾਂਜੀ ਹਾਂਜੀ ਬਿਲਕੁਲ। ਸਿੰਧੀ ਬਹੁਤ ਜ਼ਿਆਦਾ ਗੁਰੂ ਨਾਨਕ ਜੀ ਦੀ ਉਸਤਤ ਕਰਦੇ ਨੇ, ਬਹੁਤ ਜ਼ਿਆਦਾ ਮਤਲਬ ਕਿ ਉਹਨਾਂ 'ਚ ਮਾਨਤਾ ਹੈ।
ਹੂੰ।
ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ। ਆਪਣੇ ਇੱਥੇ ਵੀ ਤੇ ਹੈਗੇ ਨੇ ਨਾ, I think ਜਿਹੜਾ ਅਡਵਾਨੀ ਸੀਗਾ, ਅਡਵਾਨੀ ਵੀ ਸਿੰਧੀ ਸੀਗੇ ਮੇਰੇ ਖਿਆਲ ਦੇ ਨਾਲ।
ਹੂੰ।
ਅਡਵਾਨ ਇਹ ਕੋਈ ਹੁਣ ਪੁਸ਼ਟੀ ਕਰ ਸਕੇ ਤੇ ਜ਼ਰੂਰ ਦੱਸਣਾ ਮੈਨੂੰ ਕਿ ਮੈਂ ਕਿਤੇ ਪੜ੍ਹਿਆ ਸ਼ਾਇਦ ਕਿ ਉਹ ਸਿੰਧੀ ਫੈਮਿਲੀ ਚੋਂ ਸੀਗੇ। ਤਾਂ ਸਿੰਧੀ ਅੱਜ ਵੀ ਬਹੁਤ ਨੇ, ਉਹਨਾਂ ਦੀ ਬਹੁਤ ਆਸਥਾ ਹੈ ਗੁਰੂ ਨਾਨਕ ਜੀ 'ਚ।
ਜੀ। ਹੂੰ। ਜੀ ਦੋਸਤੋ, ਇੱਦਾਂ ਦੀਆਂ ਕਾਫੀ ਸਾਰੀਆਂ ਮਿਸਾਲਾਂ ਮਿਲ ਸਕਦੀਆਂ ਨੇ। ਜੱਟ ਔਨ ਫਾਇਰ ਬਾਈ ਜੀ ਦੱਸ ਰਹੇ ਨੇ ਕਿ ਖਾਨ ਸਾਹਿਬ ਜੀ ਦਾ ਜਿਹੜਾ ਜਪੋ ਜੀ ਸਾਹਿਬ ਉਹਨਾਂ ਨੇ ਗਾਇਆ, ਕਹਿੰਦੇ ਬਹੁਤ ਵਧੀਆ ਉਹ ਆ, ਬਿਲਕੁਲ ਸੁਰੀਲੇ ਕਲਾਕਾਰ ਨੇ ਤੇ ਚਲੋ ਮੰਨਣਯੋਗ ਹੈ, ਪਰ ਇੱਧਰ ਧਾਰਮਿਕ ਤੌਰ 'ਤੇ ਰਸਮ ਕੀ ਹੈ ਜਾਂ ਨਿਯਮ ਕੀ ਨੇ, ਉਹ ਚਲੋ ਇੱਕ ਵੱਖਰੀ ਗੱਲ ਹੋ ਸਕਦੀ ਹੈ।
ਹਾਂਜੀ, ਉਹ ਤੈਅ ਹੋਣਾ ਚਾਹੀਦਾ, ਪਰ ਮੇਰੇ ਖਿਆਲ ਦੇ ਨਾਲ ਦੇਖੋ ਗੱਲ ਸਰ ਇਹ ਆ ਕਿ ਇਹ ਵਿਸ਼ਾ ਹੈ ਜਿਹੜਾ ਉਹ ਮਤਲਬ ਕਿ ਬੈਠ ਕੇ ਵਿਚਾਰਨਯੋਗ ਜ਼ਰੂਰ ਹੈ।
ਜੀ ਜੀ ਜੀ, ਬਿਲਕੁਲ।
ਠੀਕ ਹੈ ਨਾ ਜੀ, ਵਿਚਾਰਨਯੋਗ ਜ਼ਰੂਰ ਆ ਕਿ ਬਈ ਜੇ ਕੋਈ ਮਤਲਬ ਕਿ ਮੋਨਾ ਜਾਂ ਨਾਨ ਸਿੱਖ ਪਾਠ ਕਰ ਸਕਦਾ ਸਿਰ ਢੱਕ ਕੇ ਬਕਾਇਦਾ ਇਸ਼ਨਾਨ ਕਰਕੇ, ਤਾਂ ਮਤਲਬ ਕਿ ਕੀਰਤਨ ਕੀ ਉਹਨੂੰ ਅਲਾਉ ਕੀਤਾ ਜਾ ਸਕਦਾ ਕਿ ਨਹੀਂ?
ਹੂੰ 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 ਹੂੰ।
ਮਤਲਬ ਕਿ ਇਹ ਚੀਜ਼ ਬੈਠ ਕੇ ਕੋਈ ਕਰਨ, ਹੱਲ ਇਹਦਾ ਦੇਖਣ।
ਵਾਕਈ ਹਾਂ। ਜੀ ਦੋਸਤੋ, ਚਲੋ ਥੋੜ੍ਹਾ ਜਿਹਾ ਆਪਾਂ ਨੂੰ ਇਸ 'ਤੇ ਆਪਾਂ ਬਹੁਤੀ ਜ਼ਿਆਦਾ ਕੋਈ ਟਿੱਪਣੀ ਕਰ ਨਹੀਂ ਸਕਦੇ ਇਸ ਚੀਜ਼ 'ਤੇ ਨਾ।
ਨਹੀਂ, ਮੈਂ ਕਰਦਾ ਹੀ ਨਹੀਂ ਹੁੰਦਾ ਜੀ। ਮੇਰਾ ਬਹੁਤ ਮਤਲਬ ਕਿ ਟਿੱਪਣੀ ਕਰਨ ਦਾ ਇੱਥੇ ਸੀਮਤ ਹੁੰਦਾ, ਮੈਂ ਸੰਕੋਚ ਕੇ ਕਰਦਾ, ਚਾਹੇ ਕਿਸੇ ਵੀ ਧਰਮ ਮਜ਼ਹਬ ਦੀ ਗੱਲ ਹੋਵੇ, ਕਿਉਂਕਿ ਜਿਹੜੀ ਚੀਜ਼ ਦਾ ਤੁਹਾਨੂੰ ਕਿਸੇ ਵੀ ਧਰਮ ਦੀ ਹੁੰਦੀ ਹੈ ਨਾ ਬੁਨਿਆਦ ਹੁੰਦੀ ਹੈ ਮਰਿਆਦਾ, ਤੁਹਾਨੂੰ ਉਹਦੇ ਬਾਰੇ ਪਤਾ ਹੀ ਨਹੀਂ ਤੇ ਫਿਰ ਐਵੇਂ ਅਸੀਂ ਇੱਥੇ ਬੈਠੇ ਸਿਆਣੇ ਬਣੀ ਜਾਈਏ, ਠੀਕ ਹੈ ਨਾ ਜੀ, ਮੁੜ ਕੇ ਸਿਆਣੇ ਬੰਦਿਆਂ ਨੂੰ ਜਵਾਬ ਦੇਣਾ ਬੜਾ ਔਖਾ ਹੁੰਦਾ ਸੁਖਮ ਸਾਹਿਬ, ਹੁਣ ਫੋਨ ਖੜਕ ਜਾਂਦੇ ਆ ਉਸੇ ਵੇਲੇ।
ਹੂੰ। ਹਾਂਜੀ, ਨਹੀਂ ਚਾਹੀਦਾ ਵੀ ਹੈ ਚਲੋ। ਹੂੰ ਹੂੰ। ਜੀ ਜੀ ਜੀ। ਔਖਾ ਹੋ ਜਾਂਦਾ ਬਿਲਕੁਲ ਸਹੀ। ਹੂੰ।
ਹਾਂਜੀ।